ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਮਿੱਤਰ ਦੋਸਤ ਆਪਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਕਣਕ ਦੇ ਵਿੱਚ ਆਖਰੀ ਯੂਰੀਆ ਆਪਾਂ ਨੂੰ ਕਿੰਨੇ ਦਿਨਾਂ ਤੇ ਜਿਹੜੀ ਪਾ ਦੇਣੀ ਚਾਹੀਦੀ ਹੈ, ਕਿਉਂਕਿ ਹਰੇਕ ਜ਼ਿਮੀਂਦਾਰ ਭਰਾ ਦੇ, ਕਿਉਂਕਿ ਆਪਾਂ ਇਹ ਗੱਲ ਨਹੀਂ ਕਹਿੰਦੇ ਵੀ ਕਿਸੇ ਵੀ ਜ਼ਿਮੀਂਦਾਰ ਭਰਾ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਨਾ, ਪਰ ਜਿਹੜੇ ਪੰਜਾਹ ਪਰਸੈਂਟ ਜਿਹੜੇ ਜ਼ਿਮੀਂਦਾਰ ਭਰਾ ਨੇ ਉਹ ਕਣਕ ਦੇ ਵਿੱਚ ਜਿਹੜਾ ਯੂਰੀਆ ਰੇਹ ਖਤਮ ਕ ਆਪਾਂ ਕਦੋਂ ਕਰਨਾ ਹੈ, ਸਹੀ ਸਮਾਂ ਕੀ ਹੈ ਯੂਰੀਆ ਖਾਦ ਜਿਹੜੀ ਕਣਕ ਦੇ ਵਿੱਚ ਖ ਬੰਦ ਕਰਨੀ, ਮਤਲਬ ਆਖਰੀ ਯੂਰੀਆ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਵਾਂਗੇ। ਐਂਡ ਤੱਕ ਆਪਣੀ ਵੀਡੀਓ ਨੂੰ ਤੁਸੀਂ ਦੇਖਣਾ ਹੈ ਤੇ ਵੀਡੀਓ ਨੂੰ ਆਪਾਂ ਤੁਸੀਂ ਹੋਰ ਵੀਰ ਭਰਾਵਾਂ ਤੱਕ ਸ਼ੇਅਰ ਵੀ ਜ਼ਰੂਰ ਕਰਨੀ ਹੈ। ਹਾਂਜੀ, ਬਹੁਤਾ ਸਮਾਂ ਨਾ ਆਪਾਂ ਖਰਾਬ ਕਰਦੇ ਹੋਏ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਕਣਕ ਦੇ ਵਿੱਚ ਜਿਵੇਂ ਹੁਣ ਆਪਾਂ ਕੋਈ ਵੀ ਵੈਰਾਈਟੀ ਨੂੰ ਲੈ ਕੇ ਨਹੀਂ ਚੱਲਦੇ ਵੀ ਜਿਹੜਾ ਟਾਈਮ ਪੀਰੀਅਡ ਅਲੱਗ ਹੋਊਗਾ। ਆਪਣੇ ਖੇਤ ਦੇ ਵਿੱਚ ਕੋਈ ਵੀ ਵੈਰਾਈਟੀ ਹੈ, ਪੰਜ ਚਾਰ ਦਿਨ ਦਾ ਸਿਰਫ ਫਰਕ ਪੈਂਦਾ ਹੁੰਦਾ, ਕਿਉਂਕਿ ਜਿਹੜੀ ਆ ਘੱਟ ਸਮਾਂ ਲੈਣ ਵਾਲੀ ਆ ਕਿਸਮਾਂ ਨੇ, ਜਿਵੇਂ ਪੀ ਬੀ ਡਬਲਿਊ ਅੱਠ ਸੌ ਛੱਬੀ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜੀ ਇਹ ਵੈਰਾਈਟੀ ਰਕਬੇ ਦੇ ਵਿੱਚ ਕਿਸਾਨਾਂ ਦੇ ਖੇਤਾਂ ਦੇ ਵਿੱਚ ਲੱਗੀ ਹੋਈ ਹੈ। ਅਤੇ ਵੱਧ ਸਮਾਂ ਜਿਵੇਂ ਤਿੰਨ ਸੌ ਸਤਾਈ ਹੋ ਗਈ, ਉਨੱਤੀ ਸਤਾਹਠ ਹੋ ਗਈ, ਜਿਹੜੀ ਆ ਹੋਰ ਜਿਵੇਂ ਕਿਸਮਾਂ ਨੇ, ਜ਼ਿਆਦਾਤਰ ਤਾਂ ਜਿਹੜੀ ਉਨੱਤੀ ਸਤਾਹਠ ਅਤੇ ਤਿੰਨ ਸੌ ਸਤਾਈ ਜਿਹੜੀ ਇਹ ਕਿਸਮਾਂ, ਉਨੱਤੀ ਸਤਾਹਠ ਨੂੰ ਵੀ ਜਿਹੜੇ ਲੋਕ ਛੱਡ ਚੁੱਕੇ ਨੇ, ਜ਼ਿਆਦਾਤਰ ਜਿਹੜੀ ਹੁਣ ਤਿੰਨ ਸੌ ਸਤਾਈ ਵੈਰਾਈਟੀ ਅਤੇ ਅੱਠ ਸੌ ਛੱਬੀ, ਇਹ ਦੋ ਵੈਰਾਈਟੀਆਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਲੱਗੀਆਂ ਹੋਈਆਂ ਨੇ। ਹੁਣ ਪਹਿਲਾਂ ਆਪਾਂ ਨੰਬਰ ਲੈ ਕੇ ਚੱਲਦੇ ਹਾਂ ਜੀ ਅੱਠ ਸੌ ਛੱਬੀ ਦੀ। ਅੱਠ ਸੌ ਛੱਬੀ ਦੇ ਵਿੱਚ ਆਪਾਂ ਮੰਨ ਕੇ ਚਲੋ ਤੁਸੀਂ ਨਾ ਤਾਂ ਤੁਸੀਂ ਬਹੁਤਾ ਅਗੇਤਾ ਜਿਹੜਾ ਯੂਰੀਆ ਖਾਦ ਬੰਦ ਕਰਨੀ ਹੈ, ਨਾ ਤੁਸੀਂ ਲੇਟ ਤੱਕ ਲੈ ਕੇ ਜਾਣਾ, ਕਿਉਂਕਿ ਜੇ ਆਪਾਂ ਪਹਿਲਾਂ ਯੂਰੀਆ ਬੰਦ ਕਰਤਾ, ਮਤਲਬ ਡੋਜ਼ ਆਪਾਂ ਆਖਰੀ ਪਾਤੀ, ਫਿਰ ਬਾਅਦ ਦੇ ਵਿੱਚ ਜਾ ਕੇ ਜਿਹੜੀ ਘਾਟ ਮਹਿਸੂਸ ਕਰੂਗੀ ਆਪਣੀ ਕਣਕ ਨਸਾਰੇ ਤੱਕ। ਜੇ ਆਪਾਂ ਯੂਰੀਆ ਨੂੰ ਲੇਟ ਲੈ ਗਏ ਤਾਂ ਜਿਹੜੀ ਆਪਣੀ ਕਣਕ ਨੇ, ਆਪਣੀ ਫਸਲ ਨੇ, ਉਹਨੇ ਉੱਪਰ ਨੂੰ ਵਧੂਗੀ, ਮਤਲਬ ਉਹਦਾ ਜਿਹੜਾ ਟਾਈਮ ਪੀਰੀਅਡ ਹੁੰਦਾ ਏ ਪਚਵੰਜਾ ਕੁ ਦਿਨ ਦਾ ਹੁੰਦਾ ਏ, ਉਹਦਾ ਵਧੀਆ ਜਿਹੜੀ ਥੱਲੇ ਗਰੋਥ ਕਰਨ ਦਾ, ਥੱਲੇ ਤੋਂ ਜਿਹੜਾ ਸ਼ਾਖਾਵਾਂ ਬਣਾਉਣ ਦਾ। ਬਾਅਦ ਦੇ ਵਿੱਚ ਜਿਹੜੀ ਆਪਣੀ ਕਣਕ ਹੈ ਉਹ ਮਤਲਬ ਡੰਡੀ ਦੇ ਵੱਲ ਨੂੰ ਮਤਲਬ ਜਿਹੜੀ ਅਗਲੀ ਸਟੇਜ ਦੇ ਵਿੱਚ ਦਾਖਲ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੇ ਅੱਠ ਸੌ ਛੱਬੀ ਕਣਕ ਦੇ ਵਿੱਚ ਪਚਵੰਜਾ ਦਿਨ ਦੇ ਵਿੱਚ ਵਿੱਚ ਜਿਹੜਾ ਆਪਾਂ ਆਖਰੀ ਯੂਰੀਆ ਆਪਾਂ ਦੇ ਦੇਣਾ। ਚਾਹੋ ਤੁਸੀਂ ਕਿੰਨਾ ਵੀ ਯੂਰੀਆ ਪਾ ਰਹੇ ਹੋ ਆਪਣੇ ਹਿਸਾਬ ਦੇ ਨਾਲ, ਤੁਸੀਂ ਮੰਨ ਕੇ ਚੱਲੋ ਪਚਵੰਜਾ ਦਿਨ 'ਤੇ ਜਾ ਕੇ ਜਿਹੜਾ ਤੁਸੀਂ ਰੇਹ ਬੰਦ ਕਰ ਦੇਣਾ ਹੈ।
ਅਤੇ ਤਿੰਨ ਸੌ ਸਤਾਈ ਜਿਹੜੀ ਵਰਾਇਟੀ ਹੈ, ਇਹਦਾ ਆਪਾਂ ਪੰਜ ਸੱਤ ਦਿਨ ਜਿਹੜਾ ਆਪਾਂ ਲੇਟ ਤੱਕ ਆਪਾਂ ਲਿਜਾ ਸਕਦੇ ਹਾਂ ਰੇਹ, ਮਤਲਬ ਆਪਾਂ ਸੱਠ ਦਿਨਾਂ ਤੱਕ, ਅਠਵੰਜਾ ਤੋਂ ਸੱਠ ਦਿਨ ਤੱਕ ਵੀ ਆਪਾਂ ਇਸ ਵਰਾਇਟੀ ਦੇ ਵਿੱਚ ਆਪਾਂ ਰੇਹ ਜਿਹੜਾ ਆਰਾਮ ਦੇ ਨਾਲ ਪਾ ਸਕਦੇ ਹਾਂ। ਪਰ ਕੋਸ਼ਿਸ਼ ਆਪਾਂ ਇਹ ਕਰਨੀ ਹੈ ਵੀ ਜੇ ਪਚਵੰਜਾ ਦਿਨ ਦੇ ਵਿੱਚ ਖਤਮ ਹੋ ਜਾਵੇ ਫਿਰ ਵੀ ਆਪਾਂ ਨੂੰ ਬੈਨੀਫਿਟ ਹੈ, ਯਾਨੀ ਕਿ ਬਹੁਤਾ ਆਪਾਂ ਪੰਤਾਲੀ ਤੋਂ ਪੰਜਾਹ ਦਿਨ ਦੇ ਵਿੱਚ ਤਾਂ ਆਪਾਂ ਰੇਹ ਖਤਮ ਕਰਨਾ ਹੀ, ਕਿਉਂਕਿ ਉਹ ਜਿਹੜੇ ਆਪਣੇ ਤਰੀਕੇ ਨੇ ਉਹ ਗਲਤ ਨੇ। ਜਿਹੜੇ ਵੀਰ ਭਰਾ ਪਚਵੰਜਾ ਦਿਨ 'ਤੇ ਜਿਹੜਾ ਰੇਹ ਨਹੀਂ ਲੈ ਕੇ ਜਾਂਦੇ, ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਖਤਮ ਕਰ ਦਿੰਦੇ ਹੈ, ਉਹ ਜਿਹੜਾ ਅੱਗੇ ਜਾ ਕੇ ਆਪਾਂ ਨੂੰ ਫਿਰ ਝਾੜ ਦੇ ਵਿੱਚ ਜਿਹੜਾ ਫਰਕ ਦੇਖਣ ਨੂੰ ਉਹੀ ਆਪਣੀਆਂ ਗਲਤੀਆਂ ਹੁੰਦੀਆਂ ਨੇ। ਬਾਅਦ ਦੇ ਵਿੱਚ ਆਪਾਂ ਸੋਚਦੇ ਹਾਂ ਵੀ ਆਪਣੀ ਜਿਹੜੀ ਕਣਕ ਹੈ ਘਾਟ ਮਹਿਸੂਸ ਕਰ ਰਹੀ ਹੈ ਅਤੇ ਝਾੜ ਆਪਣਾ ਕਿਉਂ ਘਟਿਆ। ਆਪਾਂ ਨੂੰ ਜਿਹੜੀ ਛੋਟੀ ਛੋਟੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਜੇ ਆਪਾਂ ਕੋਈ ਵੀ ਤੁਹਾਡੇ ਖੇਤ ਦੇ ਵਿੱਚ ਕਿਸਮ ਹੈ, ਆਪਾਂ ਨੇ ਪੂਰਾ ਬੰਪਰ ਝਾੜ ਆਪਾਂ ਕਿਸਮ ਤੋਂ ਲੈਣਾ ਚਾਹੁੰਦੇ ਨੇ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ। ਸਤਿ ਸ਼੍ਰੀ ਅਕਾਲ ਜੀ।